Punjab ਦੇ ਦਰਿਆਵਾਂ ਦੇ ਵਿੱਚ ਖਲਖਲ ਵਹਿੰਦਾ ਪਾਣੀ ਇੱਕ ਵਾਰ ਫਿਰ ਦਹਿਸ਼ਤ ਪੈਦਾ ਕਰ ਰਿਹਾ। Punjab ਦੇ 13 ਜ਼ਿਲ੍ਹੇ ਹਾਈ ਅਲਰਟ ਤੇ ਨੇ। ਮੀਂਹ ਵਰਿਆ, ਉੱਪਰ ਪਹਾੜਾਂ 'ਚ ਬਰਫ਼ਬਾਰੀ ਪੈ ਗਈ। ਇਸ ਤੋਂ ਪਹਿਲਾਂ ਕਿ ਸਾਡੇ ਡੈਮ ਮੁੜ ਕੇ ਨੱਕੋ ਨੱਕ ਭਰਦੇ, ਇਸ ਵਾਰ ਲਗਾਤਾਰ ਡੈਮਾਂ 'ਚੋਂ ਵੱਧ ਪਾਣੀ ਛੱਡਣ ਕਰਕੇ ਇੱਕ ਵਾਰ ਹੜ੍ਹ ਵਾਲੀ ਸਥਿਤੀ ਪਹਿਲਾਂ ਹੀ ਬਣ ਗਈ ਹੈ ਤੇ ਜੇ ਹੋਰ ਮੀਂਹ ਆਇਆ ਤੇ ਉੱਪਰੋਂ ਹੋਰ ਪਾਣੀ ਆਇਆ ਤਾਂ ਇੱਕ ਵਾਰ ਫਿਰ Punjab ਡੁੱਬਿਆ ਤੇ ਡੁੱਬਿਆ। ਤੇ ਮੀਂਹ ਦੀ ਮਾਰ ਕਰਕੇ ਨਮੀ ਵੱਧ ਪਾਈ ਜਾ ਰਹੀ ਹੈ ਤੇ ਉਹਦੀ ਖਰੀਦ 'ਚ ਦਿੱਕਤ ਆ ਰਹੀ ਹੈ। ਜੇ ਕੇਂਦਰੀ ਏਜੰਸੀਆਂ ਖਰੀਦ ਲਈ ਨਹੀਂ ਆਈਆਂ, ਮੰਨਿਆ ਜਾ ਰਿਹਾ ਕਿ ਉਹ 15 ਤਰੀਕ ਤੋਂ ਦਾਖਲ ਹੋਣਗੀਆਂ ਸਾਡੀਆਂ ਮੰਡੀਆਂ 'ਚ, ਤੇ ਉਨੀ ਦੇਰ ਪ੍ਰਾਈਵੇਟ ਜਿਹੜਾ ਪਲੇਅਰ ਹੈ, ਮਤਲਬ ਸਸਤਾ ਖਰੀਦ ਰਿਹਾ ਮਾਲ, MSP ਤੋਂ 500 ਰੁਪਏ ਤੋਂ ਵੀ ਥੱਲੇ ਤੱਕ ਰੇਟ ਚੱਲੀ ਜਾਂਦਾ। ਇਹ ਜਿਹੜਾ ਧੱਕਾ ਵਧੀਕੀ ਹੋ ਰਹੀ ਹੈ, ਇਹ ਵੀ ਫਿਕਰ ਪੈਦਾ ਕਰ ਰਹੀ ਹੈ। ਇਹਨਾਂ ਨੇ ਤਲਾਸ਼ ਆਪਣੀ Punjab 'ਚੋਂ ਸ਼ੁਰੂ ਕੀਤੀ, ਪਰ ਆ ਕੇ ਰੁਕੀ ਅਰਬਪਤੀ ਤੇ ਅਮੀਰਾਂ ਦੇ ਉੱਤੇ ਹੀ ਜਾਂ ਕਾਰੋਬਾਰੀਆਂ ਦੇ ਉੱਤੇ ਹੀ, ਕਾਰਪੋਰੇਟ ਘਰਾਣਿਆਂ ਵਾਲਿਆਂ ਦੇ ਉੱਤੇ ਹੀ। ਮਤਲਬ ਆਮ ਵਰਕਰ ਨਹੀਂ ਕੋਈ ਲੱਭਿਆ ਇਹਨਾਂ ਨੂੰ। ਰਾਜ ਸਭਾ 'ਚ ਬੰਦਾ ਰਾਜ ਦਾ, ਸੂਬੇ ਦਾ ਨੁਮਾਇੰਦਾ ਬਣ ਕੇ ਜਾਂਦਾ ਤੇ ਇਸ ਲਈ ਮੰਨਿਆ ਜਾਂਦਾ ਸੀ ਕਿ ਇਹਦਾ ਕਾਰਨ ਇਹ ਸੀ ਕਿ ਉੱਪਰਲਾ ਸਦਨ ਹੈ ਤੇ ਇੱਥੇ ਬੁੱਧੀਜੀਵੀ ਵਰਗ ਜਾਵੇ, ਆਪਣੇ ਸੂਬੇ ਦੀ ਨੁਮਾਇੰਦਗੀ ਕਰਨ ਵਾਲਾ ਵਿਅਕਤੀ ਜਾਵੇ, ਆਪਣੇ ਸੂਬੇ ਦੇ ਮਸਲਿਆਂ ਨੂੰ, ਉਹਦੀ ਧਰਾਤਲ ਨੂੰ, ਉਹਦੇ ਮੁੱਦਿਆਂ ਨੂੰ, ਉਹਦੇ ਪਹਿਲੂਆਂ ਨੂੰ ਸਮਝਣ ਵਾਲਾ ਵਿਅਕਤੀ ਜਾਵੇ, ਜਿਹੜਾ ਉੱਥੇ ਜਾ ਕੇ ਸੂਬੇ ਦੀ ਨੁਮਾਇੰਦਗੀ ਕਰੇ, ਨਾ ਕਿ ਪਾਰਟੀ ਦੀ, ਧਿਰ ਦੀ, ਵਿਅਕਤੀ ਦੀ। ਪਰ ਇਹ ਟ੍ਰੈਂਡ ਪਿਛਲੇ ਕੁਝ ਸਾਲਾਂ ਤੋਂ ਅਸੀਂ ਬਦਲਦਾ ਦੇਖਿਆ, Punjab 'ਚ ਵੀ ਤੇ ਮੁਲਕ 'ਚ ਵੀ। ਹੁਣ ਅਮੀਰ ਵਿਅਕਤੀ ਰਾਜ ਸਭਾ ਜਾਂਦਾ, ਇਹਦਾ ਮਤਲਬ ਟਿਕਟਾਂ ਵਿਕਦੀਆਂ ਨੇ, ਇਹਦਾ ਮਤਲਬ ਸੌਦਾ ਹੁੰਦਾ ਹੈ। ਨਹੀਂ, ਤੁਸੀਂ ਵਿਅਕਤੀ ਦੇਖੋ ਕਿ ਮੇਰੇ Punjab ਨੂੰ ਕੌਣ ਰਿਪਰੈਜ਼ੈਂਟ ਕਰ ਸਕਦਾ ਹੈ, ਮੇਰੇ Punjab ਦੇ ਮਸਲੇ ਨੂੰ ਕੌਣ ਵਧੀਆ ਪੇਸ਼ ਕਰ ਸਕਦਾ ਹੈ। ਦੌਲਤ ਦੇਖ ਕੇ ਭੇਜੋ, ਆਹ ਰਿਪੋਰਟ ਦਮ ਭਰਦੀ ਹੈ ਉਹਦੀ। ਦੌਲਤਮੰਦਾਂ ਨਾਲ ਸਜਣ ਲੱਗੀ ਰਾਜ ਸਭਾ। ਸੰਸਦ ਦੇ ਉੱਪਰਲੇ ਸਦਨ 'ਚ 31 ਮੈਂਬਰ ਅਰਬਪਤੀ, ਜਾਇਦਾਦ ਦੇ ਮਾਮਲੇ ਵਿੱਚ ਲੋਕ ਸਭਾ ਨੂੰ ਪਛਾੜਿਆ। ਦੌਲਤਮੰਦ ਹੀ ਰਾਜ ਸਭਾ 'ਚ ਕਾਬਜ ਹੋ ਰਹੇ ਨੇ ਤੇ ਫਿਰ ਉਹ ਸੱਤਾ ਸੁੱਖ ਮਾਣਨਗੇ, ਆਪਣਿਆਂ ਲਈ ਕੰਮ ਕਰਨਗੇ, ਆਪਣੇ ਆਕਾਵਾਂ ਨੂੰ ਖੁਸ਼ ਕਰਨਗੇ, ਹੈ ਨਾ, ਆਪਣੇ ਕਾਰੋਬਾਰ ਵਧਾਉਣ ਫੁਲਾਉਣਗੇ। ਸੂਬਾ ਕਿੱਥੇ ਹੈ ਜੀ? 80 ਕਰੋੜ ਰੁਪਈਆ ਕਮਾਇਆ ਕਹਿੰਦੇ ਦੁਕਾਨਾਂ ਵੇਚ ਕੇ ਮੰਡੀ ਬੋਰਡ ਨੇ। ਹੁਣ ਜਿਹੜੀ ਮੰਡੀ ਦੀਆਂ ਦੁਕਾਨਾਂ ਤੁਸੀਂ ਵੇਚ ਚੁੱਕੇ ਹੋ, ਉਹ ਮੰਡੀ ਨੂੰ ਦੁਬਾਰਾ ਪੁੱਡਾ ਦੇ ਰਾਹੀਂ ਦਿੱਲੀ ਦੀ ਇੱਕ ਕੰਪਨੀ ਨੂੰ ਵੇਚਣ ਦੀ ਤਿਆਰੀ। ਵਾਹ ਜਨਾਬ ਵਾਹ! ਇਹ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਰਾਹੀਂ ਇਹ ਖਿਚੜੀ ਪੱਕੀ ਆ। ਮੰਡੀ ਬੋਰਡ ਨੇ ਮਤਾ ਪਾ ਦਿੱਤਾ, ਮਤਾ ਪਾ ਕੇ ਪੁੱਡਾ ਨੂੰ ਤਬਦੀਲ ਕਰਨੀ ਹੈ ਜ਼ਮੀਨ, ਤੇ ਪੁੱਡਾ ਨੂੰ ਤਬਦੀਲ ਹੋਣ ਤੋਂ ਬਾਅਦ ਇਹ ਜ਼ਮੀਨ ਦਿੱਲੀ ਦੀ ਇੱਕ ਕੰਪਨੀ ਦੇ ਹੱਥ ਚਲੀ ਜਾਣੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਖਾਤਾ ਸਾਫ਼ ਕਰ ਗਏ ਜੀ ਇਹੋ ਜਿਹਾ ਜਿਹੜਾ ਗਰੋਹ ਹੈ ਜਿਹੜਾ ਸਾਈਬਰ ਕ੍ਰਾਈਮ ਵਾਲਾ। ਉਹੀ ਇਕੱਲਾ ਉਹਦਾ ਨਹੀਂਗਾ, ਉਹਦੇ ਨਾਲ ਹੋਰ ਕਈ ਜਣੇ ਸੀਗੇ।
Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਦਰਿਆ ਇੱਕ ਵਾਰ ਫਿਰ ਉਫਾਨ ਤੇ ਨੇ। ਪੰਜਾਬ ਦੇ ਦਰਿਆਵਾਂ ਦੇ ਵਿੱਚ ਖਲਖਲ ਵਹਿੰਦਾ ਪਾਣੀ ਇੱਕ ਵਾਰ ਫਿਰ ਦਹਿਸ਼ਤ ਪੈਦਾ ਕਰ ਰਿਹਾ। ਕਈ ਥਾਵਾਂ ਤੇ ਦਰਿਆਵਾਂ ਦੇ ਕੱਟ ਨੂੰ, ਕਿਨਾਰਿਆਂ ਤੋਂ ਪਾਣੀ ਦੇ ਰਸਾਵ ਨੂੰ ਰੋਕਣ ਦੇ ਲਈ ਲਾਏ ਗਏ ਰੇਤਿਆਂ ਨੂੰ ਨਿਗਲ ਗਿਆ ਦਰਿਆ ਤੇ ਇੱਕ ਵਾਰ ਫਿਰ ਹੜ੍ਹ ਦਾ ਖਤਰਾ ਆ ਮੰਡਰਾਇਆ। ਕਈ ਥਾਵਾਂ ਤੇ ਫਸਲਾਂ 'ਚ, ਪਿੰਡਾਂ 'ਚ ਫਿਰ ਪਾਣੀ ਵੜਿਆ ਤੇ ਕਈ ਥਾਵਾਂ ਤੇ ਹਵਾ ਹਨੇਰੀ ਨੇ ਫਸਲ ਵਿਛਾ ਦਿੱਤੀ ਹੈ। ਤੇ ਇੱਧਰ ਅਸਮਾਨ ਤੋਂ ਲੈ ਕੇ ਜ਼ਮੀਨੀ ਪੱਧਰ ਤੱਕ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਹੜ੍ਹ ਦਾ ਖਤਰਾ ਹੈ। ਅੱਜ, ਕੱਲ੍ਹ ਤੇ ਭਲਕੇ ਆਉਣ ਵਾਲੇ ਆ 2 ਤੇ 3 ਦਿਨ, 6, 7 ਤੇ 8, ਅੱਜ ਜਦੋਂ ਦਿਨ ਬੀਤ ਰਿਹਾ ਤੇ ਤਦ ਪੰਜਾਬ ਦੇ 13 ਜ਼ਿਲ੍ਹੇ ਹਾਈ ਅਲਰਟ ਤੇ ਨੇ। ਮੀਂਹ ਵਰਿਆ, ਉੱਪਰ ਪਹਾੜਾਂ 'ਚ ਬਰਫ਼ਬਾਰੀ ਪੈ ਗਈ ਹੈ। ਹਿਮਾਚਲ ਦੇ, ਜੰਮੂ ਕਸ਼ਮੀਰ ਦੇ ਖੇਤਰਾਂ 'ਚ ਤੇਜ਼ ਮੀਂਹ ਪਿਆ। ਇੱਥੋਂ ਤੱਕ ਕਿ ਦਾਰਜਲਿੰਗ ਵਾਲੀ ਖਬਰ ਸਾਡੇ ਸਾਹਮਣੇ ਹੈ, ਜਿੱਥੇ 25 ਤੋਂ ਵੱਧ ਮੌਤਾਂ ਹੋ ਗਈਆਂ, 2000 ਤੋਂ ਵੱਧ ਟੂਰਿਸਟ ਫਸਿਆ। ਪਰ ਆਪਾਂ ਜੇ ਆਪਣੇ ਇਸ ਖਿੱਤੇ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਹੋ ਗਈ ਹੈ। ਪੰਜਾਬ, ਹਰਿਆਣਾ 'ਚ ਅਗਲੇ 2 ਦਿਨ, ਅੱਜ ਤੋਂ ਬਾਅਦ ਵੀ, ਅੱਜ ਦਾ ਦਿਨ ਤਾਂ ਜਿਹੋ ਜਿਹਾ ਹੈ ਤੁਹਾਡੇ ਸਾਹਮਣੇ ਹੈ, 7 ਤੇ 8 ਅਗਲੇ ਦਿਨ ਵੀ ਹੋਰ ਭਾਰੀ ਮੀਂਹ ਦੇ ਅਸਾਰ ਨੇ ਤੇ ਹਿਮਾਚਲ ਤੇ ਜੰਮੂ ਕਸ਼ਮੀਰ ਦੀਆਂ ਖੱਡਾਂ ਰਾਹੀਂ ਆ ਰਿਹਾ ਪਾਣੀ ਪੰਜਾਬ ਦੇ ਵਿੱਚ ਫਿਕਰ ਪੈਦਾ ਕਰ ਰਿਹਾ। ਇਸ ਤੋਂ ਪਹਿਲਾਂ ਕਿ ਸਾਡੇ ਡੈਮ ਮੁੜ ਕੇ ਨੱਕੋ ਨੱਕ ਭਰਦੇ, ਇਸ ਵਾਰ ਲਗਾਤਾਰ ਡੈਮਾਂ ਚੋਂ ਵੱਧ ਪਾਣੀ ਛੱਡਣ ਕਰਕੇ ਇੱਕ ਵਾਰ ਹੜ੍ਹ ਵਾਲੀ ਸਥਿਤੀ ਪਹਿਲਾਂ ਹੀ ਬਣ ਗਈ ਹੈ ਤੇ ਜੇ ਹੋਰ ਮੀਂਹ ਆਇਆ ਤੇ ਉੱਪਰੋਂ ਹੋਰ ਪਾਣੀ ਆਇਆ ਤਾਂ ਇੱਕ ਵਾਰ ਫਿਰ ਪੰਜਾਬ ਡੁੱਬਿਆ ਤੇ ਡੁੱਬਿਆ। ਜੀ ਹਾਂ, ਜਿਸ ਤਰ੍ਹਾਂ ਦਰਿਆ ਉਫਾਨ ਤੇ ਨੇ, ਉਹਨੇ ਇੱਕ ਫਿਕਰ ਪੈਦਾ ਕੀਤਾ, ਇੱਕ ਡਰ ਪੈਦਾ ਕੀਤਾ। ਪੰਜਾਬ ਦੇ 13 ਜ਼ਿਲ੍ਹੇ ਜਿਸ ਤਰ੍ਹਾਂ ਹਾਈ ਅਲਰਟ ਤੇ ਲਿਆਂਦੇ ਗਏ ਨੇ ਤੇ ਕਈ ਜ਼ਿਲ੍ਹਿਆਂ 'ਚ ਅੱਜ ਮੀਂਹ ਵਰਿਆ ਤੇ ਅਗਲੇ 2 ਦਿਨ ਹੋਰ ਭਿਆਨਕ ਮੀਂਹ ਦੇ ਅਸਾਰ ਨੇ, ਉਸਨੇ ਸਾਨੂੰ ਫਿਕਰਾਂ 'ਚ ਦੇਖ ਰਿਹਾ ਸੀਗਾ ਕਿ ਜਿਹੜਾ ਸਾਡਾ ਪੌਂਗ ਡੈਮ ਹੈ, ਜਿਹੜਾ ਸਾਡਾ ਭਾਖੜਾ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਉਹਨਾਂ ਤੋਂ ਲਗਾਤਾਰ 30 ਤੋਂ ਲੈ ਕੇ 45,000 ਕਿਊਸਕ ਤੱਕ ਪਾਣੀ ਛੱਡਿਆ ਜਾ ਰਿਹਾ। ਰਣਜੀਤ ਸਾਗਰ ਡੈਮ ਤੋਂ 33,000, 34,000 ਕਿਊਸਕ ਪਾਣੀ ਲਗਾਤਾਰ ਛੱਡਿਆ ਜਾ ਰਿਹਾ। ਭਾਖੜਾ ਡੈਮ ਦੇ ਵਿੱਚ ਪਾਣੀ ਦੀ ਆਮਦ ਸਤਲੁਜ ਦੇ ਰਾਹੀਂ ਲਗਾਤਾਰ ਵਧ ਰਹੀ ਹੈ, 40,000 ਕਿਊਸਕ ਤੱਕ ਭਾਖੜਾ ਤੋਂ ਪਾਣੀ ਛੱਡਣ ਦੀ ਕਵਾਇਦ ਹੈ। ਪੌਂਗ ਡੈਮ ਤੋਂ ਇਹਦੇ ਨਾਲੋਂ ਵੀ ਜ਼ਿਆਦਾ ਪਾਣੀ ਛੱਡਿਆ ਜਾ ਰਿਹਾ। ਸੋ ਇਸ ਲਈ ਇਹ ਜਿਹੜੀ ਸਥਿਤੀ ਹੈ, ਇਸ ਨੇ ਪੰਜਾਬ ਦਾ ਫਿਕਰ ਵਧਾ ਦਿੱਤਾ ਹੈ, ਕਿਉਂਕਿ ਜਿਵੇਂ ਲੁਧਿਆਣਾ ਦੇ ਖੇਤਰ ਦੇ ਵਿੱਚ ਸਤਲੁਜ ਨੇ ਉਹਨਾਂ ਥੈਲਿਆਂ ਨੂੰ ਮਾਰ ਕੀਤੀ ਹੈ, ਉਹਨਾਂ ਕਿਨਾਰਿਆਂ ਤੇ ਮਾਰ ਕੀਤੀ ਹੈ, ਇਸੇ ਤਰ੍ਹਾਂ ਸਤਲੁਜ ਪਾਣੀ ਛੱਡਣ ਕਰਕੇ ਜਿਹੜੇ ਬੇਲਿਆਂ ਦੇ ਪਿੰਡ ਨੇ ਉਹਨਾਂ 'ਚ ਪਾਣੀ ਦਾਖਲ ਹੋ ਗਿਆ। ਉਧਰ ਰਾਵੀ ਦੇ ਵਿੱਚ ਜਿਵੇਂ ਪਾਣੀ ਵੱਧ ਗਿਆ, ਉਹਦੇ ਨਾਲ ਕਈ ਖੇਤਾਂ ਪਿੰਡਾਂ ਤੱਕ ਪਾਣੀ ਦੀ ਆਮਦ ਹੋ ਗਈ ਹੈ। ਸੋ ਇੱਕ ਵਾਰ ਫਿਰ ਬੇਸ਼ੱਕ ਡੈਮਾਂ 'ਚ ਇਸ ਵਾਰ ਪਾਣੀ ਪਹਿਲਾਂ ਘਟਾਇਆ ਗਿਆ ਕਿ ਜੇ ਉੱਪਰ ਵੱਧ ਮੀਂਹ ਪਵੇ ਤਾਂ ਉਹਨੂੰ ਸਾਂਭਿਆ ਜਾ ਸਕੇ, ਪਰ ਉਸ ਘਟਾਉਣ ਦੀ ਕਵਾਇਦ 'ਚ ਜਿਵੇਂ ਮੀਂਹਾਂ ਦੀ ਆਮਦ ਦੇ ਖਤਰੇ ਨੂੰ ਦੇਖਣਾ, ਚਾਹੇ 2 ਜਾਂ 3 ਦਿਨ ਦਾ ਹੀ ਖਤਰਾ ਦੱਸਿਆ ਜਾ ਰਿਹਾ, ਪਰ ਉਹਦੇ ਕਾਰਨ ਜਿਵੇਂ ਪਾਣੀ ਛੱਡਿਆ ਗਿਆ, ਇੱਕ ਵਾਰ ਫਿਰ ਥੱਲੇ ਸਥਿਤੀ ਤਣਾਅ ਵਾਲੀ ਬਣ ਗਿਆ। ਸੋ ਪੰਜਾਬ ਤੇ ਹਰਿਆਣਾ ਅਗਲੇ 2 ਦਿਨ ਹੋਰ, ਅੱਜ ਵਾਲੇ ਦਿਨ ਸਣੇ 3 ਦਿਨ ਕੁੱਲ ਬਣਦੇ ਨੇ ਇਹ, ਜਦੋਂ ਹਾਈ ਅਲਰਟ ਤੇ ਹੈ ਤੇ ਅਸਮਾਨ ਚੋਂ ਮੀਂਹ ਵਰ ਰਹੇ ਨੇ ਤੇ ਦਰਿਆ ਸੂਕਦੇ ਵਗ ਰਹੇ ਨੇ ਤੇ ਪੰਜਾਬ ਫਿਰ ਹੜ੍ਹ ਦੇ ਖਤਰੇ ਤੇ ਆ ਖੜਾ ਹੋਇਆ। ਹਾਂ, ਇਹਦੇ ਨਾਲ ਨਾਲ ਪਿਛਲੇ ਦਿਨਾਂ 'ਚ ਤੇਜ਼ੀ ਫੜ ਗਈ ਸੀ ਸਾਡੀ ਫਸਲ ਦੀ ਵਾਢੀ, ਝੋਨੇ ਦੀ ਕਟਾਈ ਦਾ ਮਾਮਲਾ ਤੇਜ਼ੀ ਫੜ ਗਿਆ ਸੀ, ਪਰ ਜੇ ਇੱਕ ਵਾਰ ਫਿਰ ਮੀਂਹ ਪੈ ਗਿਆ ਤਾਂ ਉਹਦੇ ਵਿੱਚ ਵੀ ਖੜੋਤ ਆਉਣੀ ਆ ਤੇ ਮੰਡੀਆਂ 'ਚ ਪਹੁੰਚੀ ਹੋਈ ਫਸਲ ਪਹਿਲਾਂ ਹੀ ਮੀਂਹ ਦੀ ਮਾਰ ਕਰਕੇ, ਪਿਛਲੇ ਮੀਂਹ ਦੀ ਮਾਰ ਕਰਕੇ ਨਮੀ ਵੱਧ ਪਾਈ ਜਾ ਰਹੀ ਹੈ ਤੇ ਉਹਦੀ ਖਰੀਦ 'ਚ ਦਿੱਕਤ ਆ ਰਹੀ ਹੈ। ਜੇ ਕੇਂਦਰੀ ਏਜੰਸੀਆਂ ਖਰੀਦ ਲਈ ਨਹੀਂ ਆਈਆਂ, ਮੰਨਿਆ ਜਾ ਰਿਹਾ ਕਿ ਉਹ 15 ਤਰੀਕ ਤੋਂ ਦਾਖਲ ਹੋਣਗੀਆਂ ਸਾਡੀਆਂ ਮੰਡੀਆਂ 'ਚ, ਤੇ ਉਨੀ ਦੇਰ ਪ੍ਰਾਈਵੇਟ ਜਿਹੜਾ ਪਲੇਅਰ ਹੈ, ਮਤਲਬ ਸਸਤਾ ਖਰੀਦ ਰਿਹਾ ਮਾਲ, MSP ਤੋਂ 500 ਰੁਪਏ ਤੋਂ ਵੀ ਥੱਲੇ ਤੱਕ ਰੇਟ ਚੱਲੀ ਜਾਂਦਾ। ਇਹ ਜਿਹੜਾ ਧੱਕਾ ਵਧੀਆ ਹੋ ਰਹੀ ਹੈ, ਇਹ ਵੀ ਫਿਕਰ ਪੈਦਾ ਕਰ ਰਹੀ ਹੈ। ਤੇ ਮੀਂਹ ਤੋਂ ਬਾਅਦ ਇੱਕ ਵਾਰ ਫਿਰ ਝੋਨਾ ਵਾਢੀ ਤੇ ਵੀ ਅਸਰ ਪੈਣਾ ਤੇ ਜਿਹੜੀ ਕੱਟ ਕੇ ਫਸਲ ਮੰਡੀ 'ਚ ਆ ਗਈ ਹੈ ਉਹਤੇ ਵੀ ਅਸਰ ਪੈਣਾ, ਸੋ ਖਰੀਦ ਤੇ ਵੀ ਅਸਰ ਪੈਣਾ। ਸੋ ਚੌਂ ਪਾਸਿਓਂ ਘਿਰਿਆ ਪੰਜਾਬ ਇੱਕ ਵਾਰ ਫਿਰ ਦਰਿਆ ਦੇ ਹਵਾਲਿਆਂ ਨਾਲ, ਪਾਣੀ ਦੀ ਆਮਦ ਦੇ ਹਵਾਲਿਆਂ ਨਾਲ ਹੜ੍ਹ ਦੇ ਮੂੰਹ ਤੇ ਆ ਖਲੋਤਾ ਹੈ। ਫਿਕਰ ਹੈ ਜੀ। ਰਾਜ ਸਭਾ ਚੋਣ ਆ ਗਈ ਹੈ ਜੀ ਰਾਜ ਸਭਾ ਦੀ, ਤੇ ਰਾਜ ਸਭਾ ਦੀ ਚੋਣ ਦੇ ਲਈ ਪੰਜਾਬ ਦੀ ਸੱਤਾਧਾਰੀ ਧਿਰ aamadmiparty ਨੇ ਜਿਹੜੇ ਨਾਮ ਦੀ ਚਰਚਾ ਸੀ ਜਾਂ ਸੰਭਾਵਨਾ ਬਣ ਗਈ ਸੀ ਅਖੀਰਲੇ ਦਿਨਾਂ 'ਚ ਆ ਕੇ, ਉਸ ਨੂੰ ਰਜਿੰਦਰ ਗੁਪਤਾ ਨੂੰ, ਟਰਾਈਡੈਂਟ ਦੇ ਜਿਹੜੇ ਚੇਅਰਮੈਨ, ਜਿਹੜੀ ਮਰਜ਼ੀ ਪੰਜਾਬ ਸਰਕਾਰ ਆਵੇ ਉਹਦਾ ਸ਼ਾਹੀ ਠਾਠ ਬਰਕਰਾਰ, ਉਸ ਨੂੰ ਭੇਜਣ ਦਾ ਫੈਸਲਾ ਕਰ ਲਿਆ। ਵੈਸੇ ਜਦੋਂ ਰਾਜ ਸਭਾ ਦੀ ਸੀਟ ਖਾਲੀ ਹੋਈ ਸੰਜੀਵ ਅਰੋੜਾ ਤੇ ਅਸਤੀਫੇ ਤੋਂ ਬਾਅਦ, ਫਿਰ ਉਹ MLA ਬਣ ਗਏ, ਮੰਤਰੀ ਬਣ ਗਏ, ਉਹ ਤੋਂ ਬਾਅਦ ਤੇ ਤਦ ਇਹ ਵੀ ਚਰਚਾ ਸੀ ਕਿ ਕੀ kejriwal ਜਾਣਗੇ, ਇੱਕ ਵਾਰ ਬਹੁਤ ਸੰਭਾਵਨਾ ਸੀ, ਫਿਰ ਮਨੀਸ਼ ਸਿਸੋਦੀਆ ਦੀ ਕਾਫੀ ਸੰਭਾਵਨਾ ਬਣੀ। ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਮਾਹੌਲ ਬਣਿਆ ਦਿੱਲੀ ਵਾਲਿਆਂ ਦੇ ਖਿਲਾਫ, aamadmiparty ਦੇ ਹਾਈ ਕਮਾਂਡ ਦੇ ਖਿਲਾਫ, ਉਹ ਤੋਂ ਬਾਅਦ ਇਹਨਾਂ ਨੇ ਤਲਾਸ਼ ਆਪਣੀ ਪੰਜਾਬ 'ਚੋਂ ਸ਼ੁਰੂ ਕੀਤੀ, ਪਰ ਆ ਕੇ ਰੁਕੀ ਅਰਬਪਤੀ ਤੇ ਅਮੀਰਾਂ ਦੇ ਉੱਤੇ ਹੀ ਜਾਂ ਕਾਰੋਬਾਰੀਆਂ ਦੇ ਉੱਤੇ ਹੀ, ਕਾਰਪੋਰੇਟ ਘਰਾਣੇ ਵਾਲਿਆਂ ਦੇ ਉੱਤੇ ਹੀ, ਮਤਲਬ ਆਮ ਵਰਕਰ ਨਹੀਂ ਕੋਈ ਲੱਭਿਆ ਇਹਨਾਂ ਨੂੰ। ਸਵਾਲ ਇਹ ਨਹੀਂਗਾ ਕਿ ਰਜਿੰਦਰ ਗੁਪਤਾ ਕਿਸ ਭਾਈਚਾਰੇ ਚੋਂ ਆਉਂਦੇ ਨੇ, ਕਿਸ ਖੇਤਰ ਤੋਂ ਆਉਂਦੇ ਨੇ, ਸਵਾਲ ਇਹ ਹੈ ਕਿ ਜੇ ਆਪਣੇ ਵਰਕਰ ਚੋਂ ਕਿਸੇ ਨੂੰ ਦਿੰਦੇ। ਇੱਥੇ ਵਿਅਕਤੀ ਚੋਣ ਲੜ ਕੇ ਨਹੀਂ ਜਾਂਦਾ। ਲੋਕ ਸਭਾ ਦੇ ਵਿੱਚ ਬੰਦਾ ਹਲਕੇ ਦੇ ਲੋਕਾਂ ਤੋਂ, ਇਲਾਕੇ ਦੇ ਲੋਕਾਂ ਤੋਂ ਵੋਟ ਲੈ ਕੇ ਜਾਂਦਾ ਤੇ ਉਹਨਾਂ ਦਾ ਨੁਮਾਇੰਦਾ ਬਣ ਕੇ ਜਾਂਦਾ। ਰਾਜ ਸਭਾ 'ਚ ਬੰਦਾ ਰਾਜ ਦਾ, ਸੂਬੇ ਦਾ ਨੁਮਾਇੰਦਾ ਬਣ ਕੇ ਜਾਂਦਾ। ਤੇ ਇਸ ਲਈ ਮੰਨਿਆ ਜਾਂਦਾ ਸੀ ਕਿ ਇਹਦਾ ਕਾਰਨ ਇਹ ਸੀ ਕਿ ਉੱਪਰਲਾ ਸਦਨ ਹੈ, ਤੇ ਇੱਥੇ ਬੁੱਧੀਜੀਵੀ ਵਰਗ ਜਾਵੇ, ਆਪਣੇ ਸੂਬੇ ਦੀ ਨੁਮਾਇੰਦਗੀ ਕਰਨ ਵਾਲਾ ਵਿਅਕਤੀ ਜਾਵੇ, ਆਪਣੇ ਸੂਬੇ ਦੇ ਮਸਲਿਆਂ ਨੂੰ, ਉਹਦੀ ਧਰਾਤਲ ਨੂੰ, ਉਹਦੇ ਮੁੱਦਿਆਂ ਨੂੰ, ਉਹਦੇ ਪਹਿਲੂਆਂ ਨੂੰ ਸਮਝਣ ਵਾਲਾ ਵਿਅਕਤੀ ਜਾਵੇ, ਜਿਹੜਾ ਉੱਥੇ ਜਾ ਕੇ ਸੂਬੇ ਦੀ ਨੁਮਾਇੰਦਗੀ ਕਰੇ, ਨਾ ਕਿ ਪਾਰਟੀ ਦੀ, ਧਿਰ ਦੀ, ਵਿਅਕਤੀ ਦੀ, ਆਪਣੇ ਸੂਬੇ ਦੀ। ਤਾਂ ਹੀ ਰਾਜ ਸਭਾ ਦੇ ਜਿਹੜੇ ਮੈਂਬਰ ਹੁੰਦੇ ਨੇ, ਸੰਸਦ ਮੈਂਬਰ ਹੁੰਦੇ ਨੇ, ਉਹਨਾਂ ਨੂੰ ਅਧਿਕਾਰ ਹੁੰਦਾ ਕਿ ਉਹਨਾਂ ਸੂਬੇ ਦੇ ਵਿੱਚ ਕਿਤੇ ਵੀ ਜਾ ਕੇ ਆਪਣੇ ਕੋਟੇ 'ਚੋਂ ਪੈਸਾ ਦੇ ਸਕਦੇ, ਜਿਹੜਾ ਉਹਨਾਂ ਨੂੰ ਅਧਿਕਾਰਤ ਕੋਟਾ ਮਿਲਦਾ। ਜਦੋਂ ਕਿ ਲੋਕ ਸਭਾ ਦਾ ਮੈਂਬਰ ਇਹੋ ਜਿਹਾ ਨਹੀਂ ਕਰ ਸਕਦਾ, ਉਹ ਆਪਣੇ ਦਾਇਰੇ ਤੱਕ ਹੀ ਸੀਮਿਤ ਰਹਿ ਸਕਦਾ, ਬਾਹਰ ਬਹੁਤ ਘੱਟ ਹੁੰਦੀ ਹੈ ਉਹਦੀ ਮਦਦ, ਕੋਈ ਮੈਂ ਕਿਹਾ 5 ਲੱਖ ਤੱਕ ਸ਼ਾਇਦ। ਪਰ ਰਾਜ ਸਭਾ ਨੂੰ ਅਧਿਕਾਰ ਹੈ ਕਿ ਉਹ ਜਿੱਥੇ ਵੀ ਜਾਵੇ, ਜਿਸ ਵੀ ਰੂਪ 'ਚ ਜਾਵੇ, ਮਦਦ ਕਰ ਸਕਦਾ, ਕਿਉਂਕਿ ਉਹ ਸੂਬੇ ਦੀ ਨੁਮਾਇੰਦਗੀ ਕਰ ਰਿਹਾ। ਪਰ ਇਹ ਟ੍ਰੈਂਡ ਪਿਛਲੇ ਕੁਝ ਸਾਲਾਂ ਤੋਂ ਅਸੀਂ ਬਦਲਦਾ ਦੇਖਿਆ, ਪੰਜਾਬ 'ਚ ਵੀ ਤੇ ਮੁਲਕ 'ਚ ਵੀ। ਹੁਣ ਅਮੀਰ ਵਿਅਕਤੀ ਰਾਜ ਸਭਾ ਜਾਂਦਾ, ਇਹਦਾ ਮਤਲਬ ਟਿਕਟਾਂ ਵਿਕਦੀਆਂ ਨੇ, ਇਹਦਾ ਮਤਲਬ ਸੌਦਾ ਹੁੰਦਾ ਹੈ। ਨਹੀਂ, ਤੁਸੀਂ ਵਿਅਕਤੀ ਦੇਖੋ ਕਿ ਮੇਰੇ ਪੰਜਾਬ ਨੂੰ ਕੌਣ ਰਿਪਰੈਜ਼ੈਂਟ ਕਰ ਸਕਦਾ ਹੈ, ਮੇਰੇ ਪੰਜਾਬ ਦੇ ਮਸਲੇ ਨੂੰ ਕੌਣ ਵਧੀਆ ਪੇਸ਼ ਕਰ ਸਕਦਾ ਹੈ। ਤੁਸੀਂ ਉਹੋ ਜਿਹਾ ਕੋਈ ਪ੍ਰੋਫੈਸਰ, ਕੋਈ ਵਾਈਸ ਚਾਂਸਲਰ, ਕੋਈ ਰਿਟਾਇਰਡ ਜੱਜ, ਕੋਈ ਸੀਨੀਅਰ ਵਕੀਲ, ਕੋਈ ਅਧਿਆਪਨ ਖੇਤਰ ਤੋਂ, ਕੋਈ ਸਿਆਸੀ ਖੇਤਰ ਤੋਂ, ਕੋਈ ਆਪਣੀ ਪਾਰਟੀ ਦੇ ਵਿੱਚ ਬੁੱਧੀਜੀਵੀ, ਕੋਈ ਰਿਟਾਇਰਡ ਅਧਿਕਾਰੀ, ਜਿਹੜਾ ਵੀ ਕੋਈ ਵਿਅਕਤੀ ਤੁਹਾਨੂੰ ਲੱਗੇ ਕਿ ਹਾਂ ਪੰਜਾਬ ਨੂੰ ਕੋਈ ਕਿਸਾਨੀ ਦਾ ਮਾਹਰ, ਕੋਈ ਮਜ਼ਦੂਰੀ ਮਸਲਿਆਂ ਦੀ ਨੁਮਾਇੰਦਗੀ ਕਰਨ ਵਾਲਾ, ਕੋਈ ਪੰਜਾਬ ਦੇ ਅਰਥਚਾਰੇ ਨੂੰ ਸਮਝਣ ਵਾਲਾ, ਉਹਨਾਂ ਚੋਂ ਚੁਣ ਕੇ ਭੇਜੋ। ਪਰ ਨਹੀਂ, ਤੁਸੀਂ ਦੌਲਤ ਦੇਖ ਕੇ ਭੇਜੋ। ਆਹ ਰਿਪੋਰਟ ਦਮ ਭਰਦੀ ਹੈ ਉਹਦੀ। ਦੌਲਤਮੰਦਾਂ ਨਾਲ ਸਜਣ ਲੱਗੀ ਰਾਜ ਸਭਾ, ਸੰਸਦ ਦੇ ਉੱਪਰਲੇ ਸਦਨ 'ਚ 31 ਮੈਂਬਰ ਅਰਬਪਤੀ, ਜਾਇਦਾਦ ਦੇ ਮਾਮਲੇ ਵਿੱਚ ਲੋਕ ਸਭਾ ਨੂੰ ਪਛਾੜਿਆ। ਚਰਨਜੀਤ ਭੁੱਲਰ ਲਿਖਦੇ ਨੇ, ਭਾਰਤੀ ਸੰਸਦ ਦੇ ਉੱਪਰਲੇ ਸਦਨ ਦੀਆਂ ਪੌੜੀਆਂ ਹੁਣ ਦੌਲਤਮੰਦ ਜ਼ਿਆਦਾ ਚੜ੍ਹਦੇ ਹਨ। ਹਾਲਾਂਕਿ ਲੋਕ ਸਭਾ ਵਿੱਚ ਜਾਣ ਵਾਲੇ ਜ਼ਿਆਦਾ ਕਰੋੜਪਤੀ ਹੁੰਦੇ ਸਨ, ਪਰ ਜਦੋਂ ਰਾਜ ਸਭਾ ਮੈਂਬਰੀ ਦੀ ਵਿੱਤੀ ਪੈਂਟ ਦੇਖਦੇ ਹਾਂ ਤਾਂ ਚਾਰੇ ਪਾਸੇ ਇਹ ਲੋਕ ਸਭਾ ਵਾਲਿਆਂ ਨੂੰ ਪਛਾੜ ਦਿੰਦੀ ਹੈ। aamadmiparty ਨੇ ਹੁਣੇ ਟਰਾਈਡੈਂਟ ਗਰੁੱਪ ਦੇ ਸੰਸਥਾਪਕ ਰਜਿੰਦਰ ਗੁਪਤਾ ਨੂੰ ਰਾਜ ਸਭਾ ਲਈ ਉਮੀਦਵਾਰ ਐਲਾਨਿਆ। ਰਾਜ ਸਭਾ ਵਿੱਚ ਸਭ ਤੋਂ ਵੱਧ ਉੱਪਰਲੇ 9 ਦੌਲਤਮੰਦ ਮੈਂਬਰਾਂ ਵਿੱਚ ਪੰਜਾਬ ਦੇ ਸੰਸਦ ਮੈਂਬਰ ਬਿਕਰਮਜੀਤ ਸਾਹਨੀ ਆਉਂਦੇ ਨੇ। ਕਹਿੰਦੇ ਜੀ ਰਾਜ ਸਭਾ ਵਿੱਚ ਸਭ ਤੋਂ ਉੱਪਰਲੇ 9 ਦੌਲਤਮੰਦ, ਜਿਹੜੇ ਟੌਪ 9 ਦੌਲਤਮੰਦ ਮੈਂਬਰ ਨੇ, ਉਹਨਾਂ ਦੇ ਵਿੱਚ ਬਿਕਰਮਜੀਤ ਸਿੰਘ ਸਾਹਨੀ 400 ਕਰੋੜ ਤੋਂ ਉੱਪਰ ਹੈ ਜੀ, 498 ਕਰੋੜ, ਲਗਭਗ 500 ਕਰੋੜ ਦੇ ਕਰੀਬ ਦੀ ਜਾਇਦਾਦ। ਤੇ ਪੰਜਵੇਂ ਨੰਬਰ ਤੇ ਜਦੋਂ ਕਿ ਅਸਤੀਫਾ ਦੇਣ ਵਾਲੇ ਸੰਜੀਵ ਅਰੋੜਾ 460 ਕਰੋੜ ਦੀ ਮਾਲਕੀ ਨਾਲ ਸੱਤਵੇਂ ਨੰਬਰ ਤੇ ਨੇ। ਪੰਜਵੇਂ ਨੰਬਰ ਤੇ ਸਾਹਨੀ ਹੈ ਇਹਨਾਂ ਨੌਆਂ ਦੇ ਵਿੱਚ, ਸੱਤਵੇਂ ਨੰਬਰ ਦੇ ਉੱਤੇ ਸੰਜੀਵ ਅਰੋੜਾ ਸੀ, ਇਹਨਾਂ ਦਾ ਅਸਤੀਫਾ ਆ ਗਿਆ। ਭਾਰਤੀ ਸਿਆਸਤ 'ਚ ਇਹ ਰੁਝਾਨ ਬਹੁਤ ਤੇਜ਼ੀ ਨਾਲ ਵੱਧ ਰਿਹਾ ਕਿ ਸੰਸਦ ਦੇ ਉੱਪਰਲੇ ਸਦਨ 'ਚ ਹੁਣ ਜ਼ਿਆਦਾਤਰ ਸਿਆਸੀ ਪਾਰਟੀਆਂ ਵੱਲੋਂ ਦੌਲਤਮੰਦ ਹਸਤੀਆਂ ਨੂੰ ਹੀ ਭੇਜਿਆ ਜਾ ਰਿਹਾ। ADR ਦੇ ਮੁਲਾਂਕਣ ਅਨੁਸਾਰ 200 ਕਰੋੜ ਤੋਂ ਵੱਧ ਦੀ ਮਾਲਕੀ ਵਾਲੇ ਰਾਜ ਸਭਾ ਵਿੱਚ ਇਸ ਸਮੇਂ 8.44% ਮੈਂਬਰ ਨੇ।
ਲਗਭਗ 9% ਦੇ ਕਰੀਬ ਮੈਂਬਰ ਉਹ ਨੇ ਜਿਹੜੇ 200 ਕਰੋੜ ਤੇ ਵੱਧ ਦੀ ਮਾਲਕੀ ਵਾਲੇ ਨੇ। ਇੱਥੇ ਤਾਂ ਅਗਲੇ ਜਿਵੇਂ ਸਾਹਨੀ ਦੀ ਆਪਾਂ ਗੱਲ ਕਰ ਰਹੇ ਹਾਂ, ਲਗਭਗ 500 ਕਰੋੜ ਹੈ, ਹੈਨਾ? ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੀ, ਕਹਿੰਦੇ ਰਾਜ ਸਭਾ ਦੇ ਵਿੱਚ ਇਸ ਮੌਕੇ 8.44% ਵਾਲੇ 200 ਕਰੋੜ ਤੋਂ ਉੱਪਰ ਨੇ। 200 ਕਰੋੜ 'ਚ ਫਿਰ ਇਹ ਵੀ ਆਉਂਦੇ ਹੋਣਗੇ ਸਾਰੇ। ਤੇ ਜੇ ਆਪਾਂ ਗੱਲ ਕਰੀਏ 100 ਕਰੋੜ ਤੋਂ ਉੱਪਰ ਵਾਲੇ, ਤਾਂ ਕਹਿੰਦੇ ਜੀ ਇਹਨਾਂ ਦੀ ਗਿਣਤੀ 13.70, ਲਗਭਗ 14% ਦੇ ਨੇੜੇ ਤੇੜੇ ਬਣਦੀ ਹੈ, ਜਦੋਂ ਕਿ ਲੋਕ ਸਭਾ ਦੇ ਵਿੱਚ 5.30% ਹੋ ਜਿਹੇ ਨੇ। ਤੇ ਇੱਥੋਂ ਅੰਦਾਜ਼ਾ ਲਾ ਲਓ, ਜਦੋਂ ਕਿ 200 ਕਰੋੜ ਤੋਂ ਉੱਪਰ ਵਾਲੇ ਲੋਕ ਸਭਾ ਦੇ ਵਿੱਚ 2.93, 3% ਦੇ ਲਗਭਗ ਨੇ, ਤੇ 100 ਕਰੋੜ ਤੋਂ ਉੱਪਰ ਵਾਲੇ ਲੋਕ ਸਭਾ ਦੇ ਵਿੱਚ ਸਿਰਫ 5.30% ਦੇ ਨੇ ਤੇ ਇੱਧਰ 13.70, 14% ਦੇ ਨੇੜੇ ਤੇੜੇ। ਸੋ ਕੁੱਲ ਮਿਲਾ ਕੇ ਦੌਲਤਮੰਦ ਹੀ ਰਾਜ ਸਭਾ 'ਚ ਕਾਬਜ ਹੋ ਰਹੇ ਨੇ, ਤੇ ਫਿਰ ਉਹ ਸੱਤਾ ਸੁੱਖ ਮਾਣਨਗੇ, ਆਪਣਿਆਂ ਲਈ ਕੰਮ ਕਰਨਗੇ, ਆਪਣੇ ਆਕਾਵਾਂ ਨੂੰ ਖੁਸ਼ ਕਰਨਗੇ, ਹੈ ਨਾ, ਆਪਣੇ ਕਾਰੋਬਾਰ ਵਧਾਉਣ ਫੁਲਾਉਣਗੇ। ਸੂਬਾ ਕਿੱਥੇ ਹੈ ਜੀ? ਮੰਡੀ ਬੋਰਡ ਦੀ ਮੰਡੀ ਹੁਣ ਦਲਾਲਾਂ ਦੇ ਹੱਥ ਪੈ ਗਈ ਹੈ। ਬਿਲਕੁਲ ਜੀ, ਮੈਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੇ ਨਾਲ ਲੱਗਦੇ ਵਿਕਸਿਤ ਖੇਤਰ ਵਜੋਂ ਦੇਸ਼ ਭਰ ਦੇ ਵਿੱਚ ਪਛਾਣੇ ਜਾਂਦੇ ਖੇਤਰ ਮੋਹਾਲੀ ਦੀ ਗੱਲ ਕਰ ਰਿਹਾ। ਮੋਹਾਲੀ ਦੇ ਫੇਜ਼ 11 ਦੇ ਵਿੱਚ ਇੱਕ ਜ਼ਮੀਨ ਲਈ ਗਈ ਕਬਾਲੀ ਪਿੰਡ ਦੀ, ਤੇ ਉਹ ਜ਼ਮੀਨਾਂ ਇਹ ਕਹਿ ਕੇ ਐਕਵਾਇਰ ਕੀਤੀਆਂ ਗਈਆਂ ਸੀ ਪਿਛਲੀਆਂ ਬਾਦਲ ਸਰਕਾਰ ਦੇ ਸਮੇਂ 'ਚ ਕਿ ਇੱਥੇ ਵੀ ਸਬਜ਼ੀ ਮੰਡੀ ਬਣੂਗੀ, ਮੰਡੀ ਬੋਰਡ ਵੱਲੋਂ ਸਬਜ਼ੀ ਮੰਡੀ ਬਣਾਈ ਜਾਊਗੀ, ਤੇ ਇਹ ਸਬਜ਼ੀ ਮੰਡੀ ਅਜਿਹੀ ਪਹਿਲੀ ਐਸੀ ਸਬਜ਼ੀ ਮੰਡੀ ਹੋਊਗੀ ਜਿੱਥੋਂ ਆਈਆਂ ਸਬਜ਼ੀਆਂ ਸਿਸਟਮ ਤਹਿਤ ਪੈਕ ਹੋ ਕੇ ਜਹਾਜ਼ ਚੜ੍ਹ ਕੇ ਵਿਦੇਸ਼ਾਂ ਨੂੰ ਜਾਇਆ ਕਰਨਗੀਆਂ। ਕਿਸਾਨ ਹੁਣ ਇੱਥੋਂ ਆਪਣੀ ਸਬਜ਼ੀ ਵਿਦੇਸ਼ ਵੇਚਣ ਜਾਇਆ ਕਰੂਗਾ, ਵੇਚ ਕੇ ਜਦੇ ਵੱਟ ਕੇ ਵਾਪਸ ਆਇਆ ਕਰੂਗਾ, ਕਈ ਗੁਣਾ ਉਹਨੂੰ ਫਾਇਦਾ ਮਿਲੂਗਾ। ਬੜਾ ਚਾਅ ਚੜ੍ਹਿਆ ਹੋਊਗਾ ਕਮਾਲੀ ਪਿੰਡ ਵਾਲਿਆਂ ਨੂੰ ਵੀ ਕਿ ਅਸੀਂ ਇਸ ਖੇਤਰ ਚ ਆਲੇ ਦੁਆਲੇ ਆਪਾਂ ਵੀ ਸਬਜ਼ੀਆਂ ਬੀਜਦੇ ਹਾਂ, ਆਲੇ ਦੁਆਲੇ ਦੇ ਹੋਰ ਕਿਸਾਨਾਂ ਨੂੰ ਵੀ ਕਿ ਲੈ ਵੀ ਉੱਥੋਂ ਆਪਣੇ ਪਿੰਡੋਂ ਟੈਂਪੂ ਭਰ ਕੇ, ਟਰੈਲੀ ਭਰ ਕੇ ਇੱਥੇ ਤੱਕ ਆਉਣਾ, ਇਹ ਤੋਂ ਅੱਗੇ ਤਾਂ ਜਹਾਜ਼ 'ਚ ਜਾਣਾ। ਬੜੀ ਉਮੀਦ ਨਾਲ ਬਣੀ ਹੋਊਗੀ ਸਬਜ਼ੀ ਮੰਡੀ, ਬਣੀ, ਬਾ ਕਮਾਲ ਬਣੀ। ਤੇ ਜੀ ਕਹਿੰਦੇ ਜੀ ਹੁਣ ਇਹ ਦਲਾਲਾਂ ਦੇ ਹੱਥ ਪੈ ਗਈ ਹੈ। ਸੱਤਾਧਾਰੀ ਧਿਰ aamadmiparty ਹਰ ਹੀਲੇ ਜ਼ਮੀਨਾਂ ਹਥਿਆਉਣ ਤੇ ਪਈ ਹੈ, ਜ਼ਮੀਨਾਂ ਵੇਚ ਵੱਟ ਕੇ ਪੈਸੇ ਇਕੱਠੇ ਕਰਨ ਦੀ ਕਵਾਇਦ ਤੇ ਰਾਹ ਤੁਰੀ ਹੈ। ਉਸੇ ਕਵਾਇਦ ਦੇ ਵਿੱਚ ਸ਼ਾਮਲਾਟਾਂ ਦੀ ਗੱਲ ਆਈ, ਉਸੇ ਕਵਾਇਦ ਦੇ ਵਿੱਚ ਹੈ ਨਾ ਜਿਹੜਾ ਉਹ ਲੈਂਡ ਪੂਲਿੰਗ ਵਾਲਾ ਮਾਮਲਾ ਲਿਆਂਦਾ, ਉਹ ਆਇਆ। ਫਿਰ ਗਹਿਣੇ ਗੱਟੇ ਰੱਖ ਦਿਓ ਜੀ ਆਪਣੇ ਜਿਹੜੇ ਵੀ ਸਾਡੇ ਗੈਸਟ ਹਾਊਸ, ਰੈਸਟ ਹਾਊਸ ਨੇ, ਉਹਨਾਂ ਦਾ ਮਾਮਲਾ ਆ ਗਿਆ। ਫਿਰ ਜਿਹੜੇ ਪਿੰਡਾਂ ਦੀਆਂ ਪ੍ਰੋਜੈਕਟਾਂ ਜ਼ਮੀਨਾਂ ਆਈਆਂ, ਉਹਦੇ ਵਿੱਚ 5 ਤੋਂ 50% ਦੀ ਕਮਿਸ਼ਨ ਦੀਆਂ ਗੱਲਾਂ ਤੁਰਨ ਲੱਗ ਪਏ, ਰੰਗਲਾ ਪੰਜਾਬ ਦੇ ਨਾਂ ਦੇ ਉੱਤੇ ਫੰਡ ਪਾ ਦਿਓ ਜੀ, ਆਹ ਕਰ ਦਿਓ। ਤੇ ਹੁਣ ਮੰਡੀ ਬੋਰਡ ਦੀ ਇਹ ਸਬਜ਼ੀ ਮੰਡੀ ਜਿਹੜੀ ਏਸੀ ਸਬਜ਼ੀ ਮੰਡੀ ਹੈ, ਔਰ ਇਹ ਕਿਵੇਂ ਸਫਲ ਹੋਣ ਵੱਲ ਵੱਧ ਸਕਦੀ ਸੀ, ਉਹਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ। ਕਹਿੰਦੇ ਜੀ ਇਹਦੇ ਵਿੱਚ ਜਿੰਨੀਆਂ ਏਸੀ ਦੁਕਾਨਾਂ ਸੀ, ਜਿਹੜੇ ਏਸੀ ਸ਼ੋਰੂਮ ਸੀ, ਜਿੱਥੇ ਆੜ੍ਹਤੀਆਂ ਨੇ ਮਾਲ ਖਰੀਦ ਕੇ ਅਗਾਂਹ ਵਿਦੇਸ਼ਾਂ ਨੂੰ ਭੇਜਣਾ ਸੀ, ਉਹ 98.9% ਲਗਭਗ ਵਿਕ ਚੁੱਕੀਆਂ। ਮਤਲਬ ਕਹਿੰਦੇ ਕੁੱਲ ਏਸੀ ਦੁਕਾਨਾਂ ਚੋਂ 2 ਜਾਂ 3 ਦੁਕਾਨਾਂ ਰਹਿ ਗਈਆਂ ਜਿਹੜੀਆਂ ਨਹੀਂ ਵਿਕੀਆਂ ਸੀ, ਬਾਕੀ ਸਾਰੀਆਂ ਵਿਕ ਚੁੱਕੀਆਂ ਔਰ ਪੂਰੀ ਅਦਾਇਗੀ ਆ ਚੁੱਕੀ ਹੈ, ਪਰ ਰਜਿਸਟਰੀਆਂ ਉਹਦੀਆਂ ਨਹੀਂ ਕਰਵਾਈਆਂ। ਇੱਥੇ ਵੀ ਕਹਿੰਦੇ ਖੇਲ ਪਿਆ। 80 ਕਰੋੜ ਰੁਪਈਆ ਕਮਾਇਆ ਕਹਿੰਦੇ ਦੁਕਾਨਾਂ ਵੇਚ ਕੇ ਮੰਡੀ ਬੋਰਡ ਨੇ। ਹੁਣ ਜਿਹੜੀ ਮੰਡੀ ਦੀਆਂ ਦੁਕਾਨਾਂ ਤੁਸੀਂ ਵੇਚ ਚੁੱਕੇ ਹੋ, ਉਹ ਮੰਡੀ ਨੂੰ ਦੁਬਾਰਾ ਪੁੱਡਾ ਦੇ ਰਾਹੀਂ ਦਿੱਲੀ ਦੀ ਇੱਕ ਕੰਪਨੀ ਨੂੰ ਵੇਚਣ ਦੀ ਤਿਆਰੀ। ਵਾਹ ਜਨਾਬ ਵਾਹ, ਥੋਤੋਂ ਸਿੱਖੇ ਕੋਈ ਸਿਆਸਤ ਕਰਨੀ ਹੈ ਤਾਂ ਹੇਠਲੇ ਪੱਧਰ ਦੀ ਜੇ ਸਿੱਖਣੀ ਹੈ ਕਿਸੇ ਨੇ, ਇਹੋ ਜਿਹੀ ਸਿਆਸਤ ਪੰਜਾਬ ਨੂੰ ਨਾ ਸਿਖਾਓ। ਦੱਸਣ ਵਾਲੇ ਦੱਸਦੇ ਨੇ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਰਾਹੀਂ ਇਹ ਖਿਚੜੀ ਪੱਕੀ ਆ। ਮੰਡੀ ਬੋਰਡ ਨੇ ਮਤਾ ਪਾ ਦਿੱਤਾ, ਮਤਾ ਪਾ ਕੇ ਪੁੱਡਾ ਨੂੰ ਤਬਦੀਲ ਕਰਨੀ ਹੈ ਜ਼ਮੀਨ, ਤੇ ਪੁੱਡਾ ਨੂੰ ਤਬਦੀਲ ਹੋਣ ਤੋਂ ਬਾਅਦ ਇਹ ਜ਼ਮੀਨ ਦਿੱਲੀ ਦੀ ਇੱਕ ਕੰਪਨੀ ਦੇ ਹੱਥ ਚਲੀ ਜਾਣੀ ਹੈ। ਤੇ ਫਿਰ ਉਹ ਨਿਯਮ ਕਿੱਥੇ ਗਏ ਜੀ ਜਿਹੜੇ ਨਿਯਮ ਇਹ ਕਹਿੰਦੇ ਨੇ ਕਿ ਕਵਾਲ ਪਿੰਡ ਦੀ ਇਹ ਜ਼ਮੀਨ ਜਿਹੜੀ ਮੋਹਾਲੀ ਦੇ 11 ਫੇਸ ਦੇ ਵਿੱਚ ਐਨ ਪ੍ਰਾਈਮ ਲੋਕੇਸ਼ਨ ਤੇ ਮੰਡੀ ਦੇ ਰੂਪ 'ਚ ਉਸਾਰੀ ਗਈ ਹੈ, ਐਨ ਬਣੀ ਹੋਈ ਮੰਡੀ ਹੈ, ਏਸੀ ਮੰਡੀ, ਦੁਕਾਨਾਂ ਸ਼ਾਨਦਾਰ ਨੇ, ਥੜੇ ਸ਼ਾਨਦਾਰ ਨੇ, ਆਉਣ ਜਾਣ ਦਾ ਰਾਹ ਬੜਾ ਕਮਾਲ ਆ, ਬਹੁਤ ਏਕੜਾਂ ਦੇ ਵਿੱਚ, ਵੱਡੀ ਏਕੜਾਂ 'ਚ ਬਣੀ। ਉੱਥੇ ਤੁਸੀਂ ਕਹਿੰਦੇ ਜੀ ਕਿ ਹੁਣ ਅਸੀਂ ਇਹ ਕਵਾਇਦ ਕਰਨੀ ਹੈ ਕਿ ਕਵਾਲ ਪਿੰਡ ਦੀ ਇਹ ਜ਼ਮੀਨ ਜਿਹੜੀ ਲਈ ਸੀ, ਉਹ ਲਈ ਸੀ ਸਬਜ਼ੀ ਮੰਡੀ ਦੇ ਨਾਂ ਤੇ। ਤੇ ਨਿਯਮ ਤਾਂ ਇਹ ਕਹਿੰਦਾ ਕਿ ਜਿਹੜੇ ਕੰਮ ਲਈ ਲਈ ਹੈ ਜ਼ਮੀਨ, ਜੇ ਉਹ ਕੰਮ ਲਈ ਨਹੀਂ ਵਰਤੀ ਜਾਂਦੀ ਤਾਂ ਮਾਲਕਾਂ ਨੂੰ ਵਾਪਸ ਹੋਊਗੀ। ਜੇ ਤੁਸੀਂ ਨਵੇਂ ਨਿਯਮ ਦੀ ਗੱਲ ਕਰੋ ਤਾਂ 5 ਸਾਲ ਤੋਂ ਬਾਅਦ ਤੁਸੀਂ ਜ਼ਮੀਨ ਇੱਦਾਂ ਨਹੀਂ ਰੱਖ ਸਕਦੇ, ਤੁਹਾਨੂੰ ਵਾਪਸ ਕਰਨੀ ਪਊਗੀ। ਤੇ ਕਿੱਥੇ ਹੈ ਜੀ ਇਹ ਕਵਾਇਦ? ਹੁਣ ਜਿਨ੍ਹਾਂ ਨੇ ਦੁਕਾਨਾਂ ਖਰੀਦੀਆਂ ਉਹਨਾਂ ਨੂੰ ਫਾਰਮੂਲਾ ਦਿੱਤਾ ਜਾ ਰਿਹਾ ਕਿ ਤੁਹਾਡੀ ਰਜਿਸਟਰੀ ਛੱਡੋ, ਹੁਣ ਕੀ ਕਰਨੀ ਹੈ ਤੁਸੀਂ ਰਜਿਸਟਰੀ ਕਰਾ ਕਰੂ ਕੇ। ਜਦੋਂ ਕਿ ਰਜਿਸਟਰੀ ਹੁੰਦੀ ਤਾਂ ਸਰਕਾਰ ਦੇ ਖਜ਼ਾਨੇ 'ਚ ਵੀ 7 ਕਰੋੜ ਤੋਂ ਵੱਧ ਪੈਸੇ ਆਉਣੇ ਸੀ। ਹੁਣ ਤੁਹਾਨੂੰ ਜਿੰਨਾ ਪੈਸਾ ਤੁਸੀਂ ਸਾਨੂੰ ਦੁਕਾਨਾਂ ਦਾ ਦਿੱਤਾ, ਤੁਹਾਨੂੰ ਉਹਦੇ 6% ਦੇ ਵਿਆਜ ਤੇ ਪੈਸੇ ਵਾਪਸ ਕਰ ਦਾਂਗੇ ਤੇ ਏਅਰਪੋਰਟ ਰੋਡ ਤੇ ਹੋਰ ਤੁਹਾਨੂੰ ਨਵੇਂ ਸ਼ੋਰੂਮ ਦੇ ਦਿਆਂਗੇ, ਇਹ ਜਗ੍ਹਾ ਛੱਡ ਦਿਓ ਕਿਉਂਕਿ ਅਸੀਂ ਦਿੱਲੀ ਦੇ ਦਲਾਲਾਂ ਨੂੰ ਵੇਚਣੀ ਹੈ। ਆਹ ਹੈ ਜੀ ਪੰਜਾਬ ਦਾ ਵਿਕਾਸ ਮਾਡਲ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਇਹਦੇ ਉੱਤੇ ਆਵਾਜ਼ ਉੱਠੂਗੀ। ਪੰਜਾਬ ਦੀਆਂ ਕਿੰਨੀਆਂ ਜ਼ਮੀਨਾਂ ਇੱਦਾਂ ਹਥਿਆਉਣ ਦੀ ਕੋਸ਼ਿਸ਼ ਹੈ ਜਿਹੜੀਆਂ ਇੰਨੇ ਸਾਲਾਂ ਤੋਂ ਲਟਕ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਇਹ ਨਿਯਮ ਲਾਗੂ ਹੁੰਦਾ ਹੈ ਕਿ ਜੇ ਜ਼ਮੀਨ ਉਸ ਪਰਪਸ ਲਈ ਨਾ ਵਰਤੀ ਜਾਵੇ ਤਾਂ ਮਾਲਕਾਂ ਨੂੰ ਵਾਪਸ ਹੁੰਦੀ ਹੈ। ਪਰ ਇੱਥੇ ਤੁਸੀਂ ਮਾਲਕਾਂ ਨੂੰ ਵਾਪਸ ਕਰਨ ਦੀ ਬਜਾਏ ਹੋਰ ਕੰਮਾਂ ਲਈ ਵਰਤ ਰਹੇ ਹੋ। ਇਹਨੂੰ ਕਾਨੂੰਨ ਦੇ ਤੌਰ ਤੇ ਚੈਲੰਜ ਕੀਤਾ ਜਾ ਸਕਦਾ, ਇਸ ਨੂੰ ਪਿੰਡ ਦੇ ਵਿੱਚ ਮਤਾ ਪਾ ਕੇ ਚੈਲੰਜ ਕੀਤਾ ਜਾ ਸਕਦਾ, ਇਸ ਨੂੰ ਜਥੇਬੰਦੀਆਂ ਆਪਣਾ ਆਧਾਰ ਬਣਾ ਸਕਦੀਆਂ, ਲੋਕ ਇਸ ਨੂੰ ਲੋਕ ਮੁੱਦਾ ਬਣਾ ਸਕਦੇ ਨੇ। ਪਰ ਸਰਕਾਰ ਨੂੰ ਫਿਰ ਬੈਕਫੁੱਟ ਤੇ ਆਉਣਾ ਪਊਗਾ ਤੇ ਜੇ ਦੇਰ ਹੋ ਗਈ ਤਦ ਤੱਕ ਮਾਲ ਵਿਕ ਚੁੱਕਿਆ ਹੋਊਗਾ। ਜਾਗੋ ਪੰਜਾਬੀਓ ਜਾਗੋ। ਤੁਸੀਂ ਰੋਜ਼ ਸੁਣਦੇ ਹੋ ਕਿ ਬਈ ਫਲਾਣੇ ਦਾ ਖਾਤਾ ਸਾਫ਼ ਕਰਤਾ, ਫਲਾਣੇ ਦੇ ਖਾਤੇ ਚੋਂ ਇੰਨੇ ਪੈਸੇ ਨਿਕਲ ਗਏ, ਇਹ ਡਿਟੇਲ ਜਨਤਕ ਹੋ ਗਈ, ਉਹਦੇ ਕਾਰਨ ਪੈਸੇ ਲੀਕ ਹੋ ਗਏ, ਹੈ ਨਾ, ਉਹਨੂੰ ਫੋਨ ਆ ਗਿਆ ਰਿਸ਼ਤੇਦਾਰ ਬਣ ਕੇ, ਗਿਫਟ ਦਾ ਬਣ ਕੇ, ਫਰੈਂਡਸ਼ਿਪ ਦੇ ਆਫਰ ਤੇ। ਤੁਸੀਂ ਮੰਨ ਸਕਦੇ ਹੋ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਖਾਤੇ ਵੀ ਸਾਫ਼ ਹੋ ਗਏ? ਜੀ ਹਾਂ, ਮੈਂ ਬਿਲਕੁਲ ਸਹੀ ਕਰ ਰਿਹਾ। ਇੱਥੇ ਪੰਜਾਬ ਦੇ ਕੇਂਦਰ ਦੇ ਮੰਤਰੀ ਰਹੀ, ਐਮਪੀ ਰਹੀ ਬੀਬੀ ਪ੍ਰਨੀਤ ਕੌਰ ਦਾ ਖਾਤਾ ਖਾਲੀ ਹੋ ਗਿਆ ਸੀ। ਹੋਰ ਕਿੰਨੇ ਹੀ ਬੜੇ ਬੜੇ ਅਫਸਰ ਅਧਿਕਾਰੀ ਰਿਟਾਇਰਡ ਜਾਂ ਮੌਜੂਦਾ ਫਸਦੇ ਰਹਿੰਦੇ ਨੇ, ਪਰ ਮੈਂ ਕੈਨੇਡਾ ਦੀ ਗੱਲ ਕਰ ਰਿਹਾ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਖਾਤਾ ਸਾਫ਼ ਕਰ ਗਏ ਜੀ ਇਹੋ ਜਿਹਾ ਜਿਹੜਾ ਗਰੋਹ ਹੈ ਜਿਹੜਾ ਸਾਈਬਰ ਕ੍ਰਾਈਮ ਵਾਲਾ। ਉਹੀ ਇਕੱਲਾ ਉਹਦਾ ਨਹੀਂਗਾ, ਉਹਦੇ ਨਾਲ ਹੋਰ ਕਈ ਜਣੇ ਸੀਗੇ। ਪ੍ਰਧਾਨ ਮੰਤਰੀ ਸਣੇ ਹੋਰਨਾਂ ਦੇ ਖਾਤਿਆਂ ਚੋਂ $68,000 ਤੋਂ ਵੱਧ ਪੈਸਾ ਸਾਫ਼ ਹੋਇਆ। $68,500 ਦੀ ਠੱਗੀ ਲੱਗੀ ਹੈ। ਇਹ ਸ਼ੁਕਰ ਕਰੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਖਾਤਾ ਇੱਕ ਤਕਨੀਕੀ ਪਹਿਲੂ ਕਰਕੇ ਬਚ ਗਿਆ। ਉਹ ਪਹਿਲੂ ਕੀ ਹੈ, ਮੈਂ ਉਹ ਵੀ ਦੱਸ ਦਿੰਦਾ। ਹੋਇਆ ਕੀ, Canada the royal bank of Canada, ਹੈਕਰਾਂ ਨੇ ਇਸ ਬੈਂਕ ਦੇ ਇੱਕ ਮੁਲਾਜ਼ਮ ਨਾਲ ਮਿਲੀ ਭੁਗਤ ਕੀਤੀ। ਉਹ ਮੁਲਾਜ਼ਮ ਗ੍ਰਿਫਤਾਰ ਹੋ ਗਿਆ, ਫੜ ਲਿਆ ਗਿਆ। ਉਹਨੂੰ ਤਾਂ ਹੁਣ ਕਹਿੰਦੇ ਕਿ 25 ਸਾਲੀ ਹੋ ਜਾਣੀ ਹੈ ਅੰਦਰ। ਉਹ ਰਾਇਲ ਬੈਂਕ ਆਫ ਕੈਨੇਡਾ ਦੇ ਇੱਕ ਮੁਲਾਜ਼ਮ ਦੀ ਮਿਲੀ ਭੁਗਤ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਹੋਰਨਾਂ ਦੇ $68,500 ਕਹਿੰਦੇ ਜੀ, ਤੇ ਇਹ ਤੋਂ ਵੱਧ ਹੀ ਠੱਗੀ ਵੱਜੀ ਆ। ਕਹਿੰਦੇ ਹੋਇਆ ਕੀ ਕਿ ਉਸ ਵਿਅਕਤੀ ਨੇ, ਜਿਹੜਾ ਇਸ ਬੈਂਕ ਦਾ ਮੁਲਾਜ਼ਮ ਸੀਗਾ, ਜਿਹੜੀ ਪਾਰਲੀਮੈਂਟ ਦੀ ਅੰਦਰ ਜਿਹੜੀ ਪਾਰਲੀਮੈਂਟ ਹੈ, ਜਿੱਥੇ ਸੰਸਦ ਭਵਨ ਆ ਉਹਨਾਂ ਦਾ, ਉਹਦੀ ਜਿਹੜੀ ਬ੍ਰਾਂਚ ਹੈ ਇਸ ਬੈਂਕ ਦੀ, ਰਾਇਲ ਬੈਂਕ ਆਫ ਕੈਨੇਡਾ ਦੀ, ਹੈ ਨਾ, ਆਟਵਾ ਦੇ ਵਿੱਚ, ਉਹਦੀ ਬ੍ਰਾਂਚ ਦੇ ਵਿੱਚ ਇਹ ਬੰਦਾ ਤਾਇਨਾਤ ਸੀ। ਉੱਥੋਂ ਇਹਨੇ ਜਾਣਕਾਰੀ ਲੀਕ ਕੀਤੀ, ਹੈਕਰਾਂ ਨੇ ਉਹ ਖਾਤੇ ਹੈਕ ਕੀਤੇ ਤੇ ਪੈਸਾ ਉਡਾ ਕੇ ਉਹ ਗਏ। ਹੁਣ ਉਹ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਰਾਹੀਂ ਜਿਹੜਾ ਹੈਕਰਾਂ ਨੇ ਕੀਤਾ, ਉਹ ਤੱਕ ਪਹੁੰਚ ਕੀਤੀ ਜਾ ਰਹੀ ਹੈ। ਉਹਦੇ ਨਾਲ ਸੌਦਾ ਸੀ, ਪ੍ਰਤੀ ਬੈਂਕ, ਪ੍ਰਤੀ ਅਕਾਊਂਟ, ਪ੍ਰਤੀ ਬੈਂਕ ਬੈਲੈਂਸ, ਉਹਦੇ ਹਵਾਲੇ ਨਾਲ ਉਹਨੇ ਜਾਣਕਾਰੀ ਲੀਕ ਕੀਤੀ। ਛੇਤੀ ਅਮੀਰ ਬਣਨ ਦੀ ਕਾਹਲ ਕਿੱਥੇ ਲੈ ਜਾਂਦੀ ਹੈ ਬੰਦੇ ਨੂੰ, ਇਹ ਸਮਝ ਲੈਣਾ ਚਾਹੀਦਾ। ਪਰ ਸਵਾਲ ਇਹ ਸੁਰੱਖਿਆ ਦਾ ਵੀ ਹੈ ਕਿ ਇਹਦਾ ਮਤਲਬ ਸਾਡਾ ਕੋਈ ਵੀ ਸਿਸਟਮ ਸੁਰੱਖਿਅਤ ਨਹੀਂ ਹੈ ਤੇ ਲੋਕ ਰੱਬ ਆਸਰੇ ਹੀ ਜ਼ਿੰਦਗੀ ਜੀ ਰਹੇ ਨੇ। ਪਰ ਕਹਿੰਦੇ ਕਿ ਟਰੂਡੋ ਪਰਿਵਾਰ ਖੁਸ਼ ਹੈ ਕਿ ਸਾਡੇ ਵਾਲਾ ਖਾਤਾ ਬਚ ਗਿਆ। ਬੇਸ਼ੱਕ ਇਹ ਪੈਸੇ ਵਾਪਸ ਆਉਣ ਦੀ ਕਵਾਇਦ ਸ਼ੁਰੂ ਹੋ ਗਈ, ਕਿਉਂਕਿ ਉਧਰੋਂ ਨਾ ਵੀ ਆਉਣ ਤਾਂ ਬੈਂਕ ਦੀ ਜ਼ਿੰਮੇਵਾਰੀ ਹੁਣ ਬਣਦੀ ਹੈ। ਕਹਿੰਦੇ ਬੈਂਕ ਆਪਣੇ ਕੋਲੋਂ ਪਾ ਰਿਹਾ ਤੇ ਉਧਰੋਂ ਵਸੂਲੀ ਦੀ ਪ੍ਰਕਿਰਿਆ ਸ਼ੁਰੂ ਕਰੂਗਾ। ਪਰ ਹੋਇਆ ਕੀ ਕਿ ਜਿਹੜਾ ਬੈਂਕ ਦੇ ਮੁਲਾਜ਼ਮ ਨੇ ਜਾਣਕਾਰੀ ਸਾਂਝੀ ਕੀਤੀ ਮੌਜੂਦਾ ਪ੍ਰਧਾਨ ਮੰਤਰੀ ਕਾਰਨੀ ਸਣੇ ਹੋਰਨਾਂ ਦੀ, ਉਸ ਤੋਂ ਜਸਟਿਨ ਟਰੂਡੋ ਦੀ ਜਾਣਕਾਰੀ ਵੀ ਮੰਗੀ ਗਈ ਸੀ ਤੇ ਉਹਨੇ ਜਸਟਿਨ ਟਰੂਡੋ ਦੀ ਜਾਣਕਾਰੀ ਵੀ ਦਿੱਤੀ।
ਪਰ ਉਹ ਗਲਤੀ ਨਾਲ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਬਜਾਏ ਕਿਸੇ ਹੋਰ ਜਸਟਿਨ ਟਰੂਡੋ ਨਾਮ ਵਾਲੇ ਦੀ ਜਾਣਕਾਰੀ ਚਲੀ ਗਈ, ਤਾਂ ਕਰਕੇ ਸਾਬਕਾ ਪ੍ਰਧਾਨ ਮੰਤਰੀ ਦਾ ਖਾਤਾ ਬਚ ਗਿਆ, ਨਹੀਂ ਤਾਂ ਉਹਦਾ ਵੀ ਸਾਫ਼ ਹੋ ਜਾਣਾ ਸੀ। ਸੋ ਇਹ ਨਾਮ ਇੱਕਸਾਰ ਹੋਣ ਕਰਕੇ ਕਹਿੰਦੇ ਜੀ ਉਹਨਾਂ ਦਾ ਖਾਤਾ ਬਚਿਆ। ਤੇ ਜੇ ਕੈਨੇਡਾ ਵਰਗੇ ਮੁਲਕ ਦੇ ਪ੍ਰਧਾਨ ਮੰਤਰੀ ਦੇ ਖਾਤੇ ਸੁਰੱਖਿਅਤ ਨਹੀਂ, ਤਾਂ ਤੁਹਾਡੇ ਸਾਡੇ ਕਿਵੇਂ ਨੇ? ਇਹਦੇ ਉੱਤੇ ਨਜ਼ਰ ਵੀ ਰੱਖਿਓ, ਫਿਕਰ ਵੀ ਰੱਖਿਓ ਤੇ ਚੌਕਸੀ ਵੀ ਰੱਖਿਓ। ਇਸ ਲਈ ਕਿਸੇ ਨੂੰ ਵੀ OTP ਦੇਣ ਤੋਂ ਪਹਿਲਾਂ ਜਾਂ ਕਿਸੇ ਨਾਲ ਵੀ ਕੋਈ ਅਜਿਹੇ ਪੈਸਿਆਂ ਦਾ ਆਦਾਨ ਪ੍ਰਦਾਨ ਕਰਨ ਤੋਂ ਪਹਿਲਾਂ ਪੁਸ਼ਟੀ ਕਰਨਾ ਜ਼ਰੂਰੀ ਹੈ। ਖਾਸ ਕਰਕੇ ਜਿਵੇਂ ਅੱਜਕੱਲ੍ਹ ਰਿਸ਼ਤੇਦਾਰ ਬਣ ਕੇ ਫੋਨ ਆਉਂਦੇ ਨੇ, ਉਹ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ ਕਿ ਐਕਸੀਡੈਂਟ ਹੋ ਗਿਆ, ਤੁਹਾਡਾ ਮੁੰਡਾ ਫੜ ਲਿਆ, ਪੁਲਿਸ ਨੇ ਫੜ ਲਿਆ। ਇਹ ਕਈ ਤਰੀਕਾਕਾਰ ਠੱਗ ਅਪਣਾਉਂਦੇ ਨੇ, ਸੁਚੇਤ ਰਹਿਣ ਦੀ ਲੋੜ ਹੈ। ਇਸ ਲਈ ਇਹ ਖਬਰ ਮੈਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।